ਸਾਰੇ ਮੁਲਾਜ਼ਮ ਸਾਥੀਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਜਿਵੇਂ ਕਿ ਆਪ ਸਕਰੀਨ ਤੇ ਦੇਖ ਹੀ ਰਹੇ ਹੋ ਕਿ ਪੰਜਾਬ ਸਰਕਾਰ ਦਾ ਪੈਨਸ਼ਨਰਾਂ ਲਈ ਇੱਕ ਅਹਿਮ ਫੈਸਲਾ ਹੋਰ ਆ ਗਿਆ ਹੈ, ਜਿਹੜਾ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕੀਤਾ ਗਿਆ, ਤਾਂ ਮਹੀਨਾ ਸਤੰਬਰ ਦੀ ਜਿਹੜੀ ਪੈਨਸ਼ਨ ਹੈ ਉਹਨਾਂ ਨੂੰ ਵੱਧ ਕੇ ਮਿਲੇਗੀ। ਇਹ ਵੱਧ ਕੇ ਕਿਉਂ ਮਿਲੇਗੀ, ਜਾਣਾਂਗੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਕੰਪਿਊਟੇਸ਼ਨ ਤੇ ਕੁਝ ਮੁਲਾਜ਼ਮਾਂ ਨੇ ਰਿਟ ਕੀਤੀ ਸੀ ਕਿ ਸਾਡੀ ਜਿਹੜੀ ਕੰਪਿਊਟੇਸ਼ਨ ਹੈ ਉਹ ਪੰਦਰਾਂ ਸਾਲ ਦੇ ਬਜਾਏ ਦਸ ਮਹੀਨੇ ਤੇ ਅੱਠ ਦਸ ਸਾਲ ਤੇ ਅੱਠ ਮਹੀਨੇ ਵਿੱਚ ਕੱਟੀ ਜਾਵੇ। ਸੋ ਇਹ ਤੇ ਸਟੇ ਲਗਾ ਦਿੱਤੀ ਗਈ ਸੀ ਮਾਨਯੋਗ ਹਾਈ ਕੋਰਟ ਨੇ, ਤੇ ਉਸੇ ਸਟੇ ਨੂੰ ਲਾਗੂ ਕਰਦਿਆਂ ਪੰਜਾਬ ਸਰਕਾਰ ਨੇ ਇੱਕ ਚਿੱਠੀ ਜਾਰੀ ਕਰ ਦਿੱਤੀ ਹੈ ਕਿ ਸਤੰਬਰ ਮਹੀਨੇ ਦੀ ਪੈਨਸ਼ਨ ਵਿੱਚ ਕਿਸੇ ਵੀ ਪੈਨਸ਼ਨਰ ਦੀ ਕਟੌਤੀ ਜਿਹੜੀ ਉਹ ਨਹੀਂ ਹੋਵੇਗੀ, ਜਿਨ੍ਹਾਂ ਦੀ ਦਸ ਸਾਲ ਅੱਠ ਮਹੀਨੇ ਤੋਂ ਜਿਹੜੀ ਕਟੌਤੀ ਹੈ ਜ਼ਿਆਦਾ ਹੋ ਗਈ ਹੈ। ਹੁਣ ਉਹਨਾਂ ਮੁਲਾਜ਼ਮਾਂ ਲਈ ਖੁਸ਼ਖਬਰੀ ਹੈ ਜਿਨ੍ਹਾਂ ਦੀ ਦਸ ਸਾਲ ਤੇ ਅੱਠ ਮਹੀਨੇ ਦੀ ਸਰਵਿਸ ਹੋ ਗਈ ਹੈ, ਉਹਨਾਂ ਦੀ ਅਗਲੇ ਮਹੀਨੇ ਤੋਂ ਜਿਹੜੀ ਕਟੌਤੀ ਹੈ ਉਹ ਬੰਦ ਕਰ ਦਿੱਤੀ ਗਈ ਹੈ, ਤੇ ਅਗਲੇ ਮਹੀਨੇ ਉਹਨਾਂ ਨੂੰ ਜਿਹੜੀ ਕਟੌਤੀ ਹੈ ਉਹ ਨਹੀਂ ਹੋਵੇਗੀ, ਤੇ ਕਟੌਤੀ ਤੋਂ ਬਗੈਰ ਉਹਨਾਂ ਦੀ ਤਨਖਾਹ ਜਿਹੜੀ ਹੈ, ਸੌਰੀ, ਪੈਨਸ਼ਨ ਜਿਹੜੀ ਹੈ ਉਹਨਾਂ ਨੂੰ ਮਿਲੇਗੀ। ਸੋ ਇਹ ਪੰਜਾਬ ਸਰਕਾਰ ਦਾ ਇੱਕ ਅਹਿਮ ਫੈਸਲਾ ਵਾ, ਜਿਹੜਾ ਪੈਨਸ਼ਨਾਂ ਲਈ, ਸਾਰੇ ਪੈਨਸ਼ਨਰਸ ਲਈ ਖੁਸ਼ਖਬਰੀ ਦੀ ਇੱਕ ਲੈ ਕੇ ਆਇਆ, ਤੇ ਉਹਨਾਂ ਲਈ ਜਿਹੜੀ ਤਨਖਾਹ ਜਿਹੜੀ ਆ ਉਹ ਵੱਧ ਕੇ ਉਹਨਾਂ ਨੂੰ ਮਿਲੇਗੀ। ਜੇਕਰ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਮੇਰੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।